ਅੱਜ ਤੋਂ ਬਾਅਦ ਨਾ ਮੈਨੂੰ ਉੱਥੇ ਜਾਣ ਦਾ ਨਾ ਕਹਿ ਦੀਂ ਆਪਦੇ ਪੇਕਿਆਂ ਤੇ, ਠੀਕ ਆ ਨਾ? ਮੈਂ ਨਹੀਂ ਜਾਣਾ ਜੂਣਾ।
ਹੁਣ ਸਾਰੀ ਰਾਹ ਤਾਂ ਰੌਲਾ ਪਾਉਂਦਾ ਆ, ਹੁਣ ਘਰੇ ਆ ਕੇ ਤਾਂ ਟਿਕ ਜਾ, ਘਰੇ ਆ ਜਾਂਦੇ, ਚਾਹ ਪਾਣੀ ਪੀ ਲੈਣ ਦੇ।
ਚਾਹ ਪਾਣੀ ਪੀ ਲੈਣ ਦੇ। ਨਹੀਂ, ਮੇਰੀ ਗੱਲ ਸੁਣ, ਮਾੜੀ ਮੋਟੀ ਤਾਂ ਬੰਦਾ ਕੋਈ ਇੱਜ਼ਤ ਮਾਣ ਕਰਦਾ ਘਰੇ ਆਏ ਦਾ।
ਕੀਤਾ ਤੇਰਾ ਇੱਜ਼ਤ ਮਾਣ?
ਕੀ ਨਹੀਂ ਕੀਤਾ? ਤੈਨੂੰ ਨਹੀਂ ਪਤਾ ਕੀ ਨਹੀਂ ਕੀਤਾ ਉਹਨਾਂ ਨੇ?
ਚੰਗਾ ਰੋਟੀ ਪਾਣੀ ਖਵਾਇਆ।
ਕੀ ਚੰਗਾ ਰੋਟੀ ਪਾਣੀ, ਮੂੰਗੀ ਦੀ ਦਾਲ ਧਰ ਕੇ ਬਹਿ ਗਏ ਆ।
ਹੋਰ ਤੈਨੂੰ ਕੀ ਖਵਾ ਦਿੰਦੇ?
ਖਵਾ ਦਿੰਦੇ ਆ। ਵਿਹੜੇ 'ਚ ਇੰਨੇ ਕੁੱਕੜ ਫਿਰਦੇ ਸੀਗੇ, ਭੈਣ ਚੋ ਚੋਗਾ ਚੁਗਦੇ ਤੇ ਇੱਕ ਵੱਢ ਕੇ ਨਹੀਂ ਖਵਾਇਆ ਗਿਆ ਉਹਨਾਂ ਤੋਂ ਵੀ ਚੱਲ ਪ੍ਰਾਹੁਣਾ ਆਇਆ ਯਾਰ ਮਸਾਂ 2-3 ਸਾਲਾਂ ਤੋਂ ਤੇ ਖਵਾ ਦਈਏ, ਕੋਈ ਇੱਜ਼ਤ ਮਾਣ ਕਰੀਏ ਪ੍ਰਾਹੁਣੇ ਦਾ।
ਉਹਨਾਂ ਦੇ ਕੁੱਕੜਾਂ ਤੇ ਅੱਖ ਰੱਖੀ ਬੈਠਾ ਸੀਗਾ।
ਤੇ ਹੋਰ?
ਉੱਥੇ ਲਾਲਾਂ ਜਿਹੀਆਂ ਸਿੱਟੀ ਗਿਆ ਹੋਣਾ, ਥੁੱਕ ਜਿਹਾ ਲੰਘਾਈ ਗਿਆ ਹੋਣਾ ਉਹਨਾਂ ਦੇ ਕੁੱਕੜ ਵੇਖ ਵੇਖ।
ਗਿਆ ਹੋਣਾ ਥੁੱਕ।
ਤੇਰੇ ਵਾਸਤੇ ਰੱਖਿਆ ਉਹਨਾਂ ਨੇ, ਬੜੇ ਔਖੇ ਪਾਲਦੇ ਆ। ਤੈਨੂੰ ਵੱਢ ਕੇ ਖਵਾਉਂਦੇ, ਵੱਡੇ ਨਾਡੂ ਖਾਣ।
ਖਾਣ ਵਾਲੀ ਚੀਜ਼ ਆ ਉਹ।
ਖਾਣ ਵਾਲੀ ਤੇ ਫੇਰ?
ਖਾਣ ਵਾਲੀ ਚੀਜ਼ ਖਾਈ ਦੀ ਹੁੰਦੀ ਆ। ਹੋਰ ਉਹਨਾਂ ਤੋਂ ਕੀ ਉਹਨਾਂ ਦਾ ਕਰਾਉਣਾ ਉਹਨਾਂ ਨੇ?
ਖਾਈ ਦੀ ਹੁੰਦੀ ਹੈ ਨਾ, ਖਾਈ ਦੀ ਹੁੰਦੀ ਹੈ ਨਾ। ਹਾਂ। ਤੇ ਘਰੇ ਵੀ ਖਾਈ ਦੀ ਹੁੰਦੀ ਹੈ। ਘਰੇ ਤੇ ਤੂੰ ਕਦੇ ਲਿਆ ਕੇ ਖਾਧਾ ਨਹੀਂ, ਉਦੋਂ ਤੂੰ ਕਹਿ ਦਿੰਦਾ ਮੇਰਾ ਜੀ ਨਹੀਂ ਕਰਦਾ।
ਖਾਣਾ ਹੁੰਦਾ ਮੈਂ, ਬਾਹਰ ਜਾ ਕੇ ਖਾ ਆਉਣਾ ਹੁੰਦਾ, ਤੈਨੂੰ ਦੱਸ ਕੇ ਖਾਣਾ?
ਲੋਕਾਂ ਦੂਜਿਆਂ ਦੇ ਘਰਾਂ 'ਚ ਜਾ ਕੇ ਫ੍ਰੀ ਦਾ ਖਾਣ ਨੂੰ ਵੇਖ।
ਠੀਕ ਆ।
ਪਹਿਲਾਂ ਤੁਹਾਨੂੰ ਕੁੱਕੜ ਚਾਹੀਦਾ, ਫਿਰ ਤੁਹਾਨੂੰ ਸ਼ਰਾਬ ਚਾਹੀਦੀ ਹੈ, ਫਿਰ ਤੁਸੀਂ ਪੀ ਕੇ ਉਹਨਾਂ ਨੂੰ ਗਾਲਾਂ ਕੱਢੋ, ਹੈਂ? ਫਿਰ ਉਹਨਾਂ ਨੇ ਜਿਹੜਾ ਤੁਹਾਡੇ ਥੱਲੇ ਨਵਾਂ ਬਿਸਤਰਾ ਵਿਛਾਇਆ ਹੁੰਦਾ, ਫਿਰ ਤੁਸੀਂ ਉਹਦੀ ਜੱਖਣਾ ਵੱਢੋ। ਦੇਣਾ ਉਹਨਾਂ ਨੇ ਤੁਹਾਡਾ ਕੁਛ?
ਬਿਸਤਰਾ ਵਿਛਾਇਆ ਤੇ ਮੈਂ ਕਿੱਦਣ ਜੱਖਣਾ ਵੱਢਤੀ ਵੀ? ਐਵੇਂ ਬੇਇੱਜ਼ਤੀ ਕਰੀ ਜਾਨੀ ਤੂੰ ਮੇਰੀ ਇੱਥੇ ਘਰੇ ਆ ਕੇ।
ਤੇ ਤੂੰ ਬੜਾ ਫੁੱਲ ਤੋਲੀ ਜਾਨਾ, ਤੂੰ ਵੀ ਆ ਕੇ ਬੇਇੱਜ਼ਤੀ ਕਰੀ ਜਾਨਾ।
ਤੇ ਫਿਰ ਮੈਂ ਮੂਤ ਤਾਂ ਨਹੀਂ ਕੀਤਾ ਬਿਸਤਰਿਆਂ ਤੇ ਉਹਨਾਂ ਦੇ? ਤੂੰ ਤਾਂ ਐਂ ਕਹੀ ਨਹੀਂ ਬਿਸਤਰੇ ਤੇ ਮੂਤ ਕਰਨਾ ਹੀ ਸੀ, ਐਵੇਂ ਕਰਨਾ ਸੀ।
ਹਲਕ ਛੁੱਟ ਜਾਂਦਾ ਤੁਹਾਨੂੰ ਜਦੋਂ ਕਰ ਦਿੰਦੇ ਆ। ਮੁੰਡਾ ਆਇਆ ਕੁੱਕੜ ਖਾਣ ਵਾਲਾ।
ਮੈਨੂੰ ਨਾ ਅੱਜ ਤੋਂ ਬਾਅਦ ਕਹੀਂ ਨਾ ਵੀ ਮੈਂ ਨਹੀਂ ਜਾਣਾ ਜੂਣਾ, ਆਪਣਾ ਤਾਂ ਜਵਾਬ ਆ, ਠੀਕ ਆ ਨਾ?
ਹਾਂ, ਕੁੱਕੜ ਪਿੱਛੇ ਵਿਚਾਰਾ ਵੇਖ ਮੈਂ ਜਾਂਦਾ ਨਹੀਂ।
ਹਾਂ।
ਨਾ ਜਾ।
ਨਹੀਂ, ਸੇਵਾ ਨਹੀਂ ਕਰਨੀ, ਮੈਂ ਉੱਥੇ ਕੀ ਕਰਨਾ? ਭੈਣ ਚੋ ਮੈਂ 500 ਦਾ ਪੈਟਰੋਲ ਮਚਾਇਆ ਵਾ ਇਹਨਾਂ ਦਾ, ਤੈਨੂੰ ਮਿਲਾਉਣ ਵਾਸਤੇ ਲੈ ਕੇ ਗਿਆ।
ਤੇ ਨਾ ਲੈ ਕੇ ਜਾਂਦਾ।
ਕੇਲੇ ਲੈ ਗਿਆ, ਉਹ ਲੈ ਗਿਆ, ਆਹ ਲੈ ਗਿਆ, ਖਾਣ ਨੂੰ ਤਾਂ ਆਹ ਲੈ ਜਾ, ਆਹ ਲੈ ਜਾ, ਤੇ ਘਰੇ ਗਿਆ ਨੂੰ ਮੈਨੂੰ ਖਵਾ ਦੀ ਮੂੰਗੀ ਦਾਲ। ਭੈਣ ਦੇ।
ਮੂੰਗੀ ਦਾਲ ਨੂੰ ਐਵੇਂ ਸਮਝਦੇ। ਤੁਸੀਂ ਕੀ ਬਣਾਉਣੇ ਨੇ ਜਦ ਪ੍ਰਾਹੁਣਾ ਹੁੰਦਾ ਹੁੰਦਾ? ਕੀ ਬਣਾਉਣਾ ਹੁੰਦਾ? ਬੋਲ।
ਅਸੀਂ ਵੀ ਸੇਵਾ ਕਰਦੇ ਵਾਧੂ।
ਕਾਹਦੀ? ਕੀ ਕਰਦਾ?
ਆਏ ਗਏ ਦੇ ਅੱਗੇ ਪਿੱਛੇ ਭੱਜੇ ਫਿਰਦੇ ਆ ਉੱਥੇ।
ਅੱਗੇ ਪਿੱਛੇ ਭੱਜਣ ਨਾਲ ਨਹੀਂ ਸੇਵਾ ਹੁੰਦੀ। ਉਹ ਵੀ ਕੁੱਕੜ ਖਾਂਦਾ, ਉਹਨੂੰ ਕਿਤੇ ਖਵਾਇਆ ਸੀ ਤੂੰ?
ਖਾਂਦਾ ਕੁੱਕੜ ਇੱਥੇ।
ਉਹ ਤੇ ਤੂੰ ਕਹਿੰਦਾ ਨਹੀਂ, ਅਸੀਂ ਤਾਂ ਵੈਸ਼ਨੂੰ ਆ, ਸਾਡੇ ਘਰ ਤੇ ਕੁਛ ਬਣਦਾ ਨਹੀਂ।
ਮੇਰੇ ਨਾਲ ਨਾ ਬਾਹਲੀਆਂ ਜ਼ਬਾਨ ਨਾ ਲੜਾ, ਜਾ ਕੇ ਚਾਹ ਬਣਾ ਤੇ ਪਾਣੀ ਪੂਣੀ ਲਿਆ।
ਨਹੀਂ, ਉਹਨੇ ਕਦੇ ਲਾਂਭਾ ਦਿੱਤਾ ਤੁਹਾਨੂੰ?
ਤੂੰ ਚੱਲ, ਤੁਰ ਹੈ। ਮੱਥਾ ਮਾਰਨ ਨੂੰ ਵੇਖ ਕਿੰਨੀ ਮੇਰੇ ਨਾਲ ਟੱਕਰਾਂ ਮਾਰਦੀ। ਮੈਨੂੰ ਨਾ ਕਹੀਂ, ਠੀਕ ਆ ਨਾ, ਵੀ ਚੱਲ ਚੱਲ, ਮੈਂ ਨਹੀਂ ਜਾਣਾ।
ਮੈਂ ਤਾਂ ਐਤਕੀ ਵੀ ਨਹੀਂ ਆਖਿਆ ਸੀ।
ਤੇ ਹੋਰ ਕਿਹਦੇ ਹੋਰ ਮੈਂ ਕਹਾਂ ਆਖਿਆ ਨਹੀਂ ਤੂੰ।
ਸਾਹ ਲਾ ਲੈਣ ਦੇ ਮੈਨੂੰ, ਮੈਂ ਵੀ ਤੇਰੇ ਨਾਲ ਹੀ ਆਂ।
ਜਾ ਐਂ ਕਰ, ਸਿਰ ਦੁਖਦੇ ਦੀ ਗੋਲੀ ਲੈ ਕੇ ਆ, ਸਿਰ ਦੁਖੀ ਜਾਂਦਾ। ਦੋ ਰੰਗੀ ਗੋਲੀ ਨਹੀਂ ਹੁੰਦੀ, ਉਹ ਲੈ ਕੇ ਆ, ਪਈ ਹੋਣੀ ਅੰਦਰ। ਸਿਰ ਦੁਖੀ ਜਾਂਦਾ ਮੇਰਾ।
ਥੋੜਾ ਬੋਲ ਲਾ।
ਥੋੜਾ
ਸੰਗ ਪਾੜੀ ਜਾਨਾ, ਪਾੜੀ ਜਾਨਾ।
ਮੈਂ ਹਨੇਰੇ ਤੱਕ ਵੇਖੀ ਗਿਆ, ਮੈਂ ਗਿਣਤੀ ਕਰਾਂ ਵਾਰ-ਵਾਰ, ਮੈਂ ਕਿਹਾ ਯਾਰ ਪੂਰੇ ਦੇ ਪੂਰੇ, ਪੂਰੇ ਦੇ ਪੂਰੇ, ਇੱਕ ਵੀ ਨਹੀਂ ਘਟਿਆ ਕੁੱਕੜ ਵਿੱਚੋਂ।
ਹਾਏ, ਉਹਨਾਂ ਦੇ ਕੁੱਕੜਾਂ ਤੇ ਲਾਲਾਂ ਸਿੱਟੀ ਗਿਆ।
ਕੁੱਕੜਾਂ ਤੇ ਲਾਲਾਂ। ਮੈਂ ਕਿਹਾ ਇੱਕ, ਦੋ, ਤਿੰਨ, ਭੈਣ ਚੋ ਓਨੇ ਦੇ ਓਨੇ ਹੀ ਸਾਰੇ ਦੇ ਸਾਰੇ। ਮੈਂ ਕਿਹਾ ਇੱਕ ਵੀ ਨਹੀਂ ਘਟਿਆ। ਮੈਂ ਕਿਹਾ ਵੀ ਅੱਜ ਮੁਸ਼ਕਲ ਆ ਮੋੜਾ ਸਿੰਘ, ਅੱਜ ਤਾਂ ਤੇਰਾ ਨਹੀਂ ਕੰਮ ਬਣਨਾ।
ਕਿਵੇਂ ਉਹਨਾਂ ਦੇ ਕੁੱਕੜਾਂ ਦੀ ਗਿਣਤੀ ਮਾਰੀ ਗਿਆ ਰਾਤ ਨੂੰ।
ਰਾਤ ਨੂੰ ਗਿਣਤੀ ਮਾਰੀ। ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਅੱਜ ਤੇ ਪਤੰਦਰਾ ਤੇਰੇ ਨਾਲ ਇਹ ਭੈੜੀ ਕਰਨਗੇ, ਕੁਛ ਨਹੀਂ ਇਹਨਾਂ ਨੇ ਤੈਨੂੰ ਖਵਾਉਣਾ ਪਿਆਉਣਾ।
ਫਿਰ ਤਾਂ ਤੂੰ ਭੁੱਖਾ ਹੀ ਸੌਂ ਗਿਆ ਸੀ।
ਭੁੱਖਾ ਸੌਂ ਗਿਆ ਸੀ। ਭੁੱਖ ਲੱਗੀ ਸੀ, ਢਿੱਡ ਭਰਨਾ ਹੀ ਸੀ ਕਾਸੇ ਨਾਲ ਮੋਰਾ, ਖਾਣਾ ਨਹੀਂ ਸੀਗਾ ਕੁਛ। ਧਰ ਕੇ ਬਹਿ ਕੇ ਮੂੰਗੀ ਦੀ ਦਾਲ ਭੈਣ ਦੇਣੀ।
ਮੈਂ ਬੰਦਾ ਨਹੀਂ ਲਿਜਾਣ ਵਾਲਾ।
ਤੂੰ ਨਾ, ਮੈਂ ਨਹੀਂ ਜਾਣਾ, ਬਸ ਆਪਣੇ ਤਾਂ ਹੱਥ ਖੜੇ ਆ ਲੈ।
ਮੈਂ ਕਿਹਾ ਤੂੰ ਲਿਜਾਣ ਵਾਲਾ ਹੀ ਨਹੀਂ ਗਾ।
ਮੈਂ ਨਹੀਂ ਜਾਣਾ, ਅੱਜ ਤੋਂ ਬਾਅਦ ਮੈਨੂੰ ਕਹੀਂ ਵੀ ਨਾ। ਉੱਥੇ ਜਾ ਕੇ ਦੇਖੀਂ ਫਿਰ ਮੈਂ ਕੱਢਦਾ ਜਲੂਸ, ਜੇ ਮੈਨੂੰ ਤੂੰ ਲੈ ਕੇ ਗਈ ਨਾ ਨਾਲ।
ਮੈਂ ਲੈ ਕੇ ਨਹੀਂ ਜਾਂਦੀ, ਮੈਨੂੰ ਕੀ ਪਤਾ।
ਮੈਂ ਭਲਾ ਦੀ ਮੁੱਲ ਮੈਨੂੰ ਲਿਆ ਕੇ ਠੇਕੇ ਤੋਂ ਬੋਤਲ ਪੀ ਕੇ ਫਿਰ ਵੇਖੀਂ ਕੱਢਦਾ ਤੇ ਪਾਉਂਦਾ ਭੁਚਾਲ ਉਹਨਾਂ ਦੇ।
ਹੋਰ ਤੂੰ
ਤੈਨੂੰ ਬਿਸਤਰੇ 'ਚ ਮੂਤੂੰਗਾ ਵੀ ਫਿਰ ਮੈਂ ਉਦਣ।
ਤੇ ਮੈਂ ਘੜੀਸ ਕੇ ਪਰੇ ਵੀ ਸਿੱਟ ਕੇ ਆਊਂ।
ਸਿੱਟ ਕੇ ਆਊਂਗੀ ਪਰੇ ਮੈਂ।
ਪਰਲੇ ਪਾਸੇ ਘੜੀਸ ਕੇ ਨਾ, ਪਰਲੇ ਪਾਸੇ ਸਿੱਟ ਕੇ ਆਊਂ ਟਿੱਬੇ ਤੋਂ ਥੱਲੇ।
ਤੂੰ ਆ ਕਹਿ ਨਾ ਮੂਤਣਾ ਤੇ ਮੈਂ ਮੂਤ ਕੇ ਵਿਖਾਊਂ ਤੈਨੂੰ। ਅਸੀਂ ਸਾਲੇ ਆਪਦਾ ਮੁੱਲ ਲਿਆ ਕੇ ਖਾ ਲਾਂਗੇ, ਉੱਥੇ ਲਿਆ ਕੇ ਘਰੇ ਬਣਾ ਕੇ ਖਾਊਂਗਾ, ਫਿਰ ਪਤਾ ਲੱਗ ਜੇ ਉਹਨਾਂ ਨੂੰ। ਭੈਣ ਦੇਣਿਆਂ ਦੇ ਮਲੰਗ ਜੇ ਨਹੀਂ। ਭੋਰਾ ਸੇਵਾ ਨਹੀਂ ਕੀਤੀ ਯਾਰ, ਘਰੇ ਗਿਆ ਨਹੀਂ, ਮੈਨੂੰ ਬੜਾ ਗੁੱਸਾ ਚੜ੍ਹੀ ਜਾਂਦਾ। ਮੈਂ ਇੰਨੇ ਪੈਸੇ ਲਾ ਕੇ ਘਰੇ ਗਿਆ, 3 ਸਾਲਾਂ ਤੋਂ ਮੈਂ ਗਿਆ ਉੱਥੇ, 3 ਸਾਲਾਂ ਤੋਂ।
ਉਹਨਾਂ ਦੇ ਕੁੱਕੜ, ਉਹ ਇਹਨੂੰ ਹੋਰ ਕੁਛ ਨਹੀਂ ਆ, ਜਿਹੜੇ ਕੁੱਕੜ ਫਿਰਦੇ ਸੀ ਨਾ, ਉਹੀ ਚੁੱਭੀ ਜਾਂਦੇ ਇਹਨੂੰ ਵੀ ਭੈਣ ਚੁੱਪ ਫਿਰਦੇ ਕਿਵੇਂ ਇਹਨਾਂ ਦੇ ਘਰੇ? ਜੇ ਕਿਤੇ ਮੇਰੇ
ਫਿਰ ਉਹਨਾਂ ਦਾ ਕੀ, ਉਹਨਾਂ ਦਾ ਕਰਾਉਣਾ ਕੀ ਸੀ? ਇੱਕ ਦੁੱਧ ਚੋਣਾ ਸੀ ਉਹਨਾਂ ਦਾ, ਜਦੋਂ ਭੈਣ ਚੋ ਕਿਸੇ ਨੂੰ ਖਵਾਉਣਾ ਨਹੀਂ, ਪਿਆਉਣਾ ਨਹੀਂ। ਹੋਰ ਨਹੀਂ ਤਾਂ ਕੁੜੀ ਐਵੇਂ ਦੋ ਚਾਰ ਆਂਡੇ ਭੈਣ ਕੋਈ ਭੁਰਜੀ ਬਣਾ ਕੇ ਲਿਆ ਦਿੰਦੇ ਮੈਨੂੰ। ਉਹ ਵੀ ਨਹੀਂ ਨਾ ਮੈਨੂੰ ਸਰ, ਇੰਨੇ ਵੀ ਭੈਣ ਮਾੜੇ ਮਲੰਗ ਆ, ਕੋਈ ਚਾਰ ਗੰਢੇ ਵੀ ਨਹੀਂ ਪਾਏ ਗਏ ਤਾਂ ਉਹਨਾਂ ਤੋਂ।
ਹੈ ਨਹੀਂ ਉਹਨਾਂ ਦੇ ਗੰਢੇ।
ਹੈ ਹੀ ਉਹਨਾਂ ਦੇ ਗੰਢੇ।
ਚੱਲ ਦਿਮਾਗ ਨਾ ਖਾ, ਮੈਂ ਚਾਹ।
ਤੂੰ ਜਾ ਚਾਹ ਬਣਾ ਕੇ ਲਿਆ ਫਿਰ।